ਸਵਾਗਤ ਹੈ ਕਿਸਾਨ ਦੋਸਤੋ ਤੁਹਾਡਾ ਆਪਣੇ ਚੈਨਲ Tractor stock ਦੇ ਵਿੱਚ। ਅੱਜ ਆਪਾਂ ਸੇਲ ਲਈ ਤੁਹਾਡੇ ਲਈ ਦੋ ਚੀਜ਼ਾਂ ਲੈ ਕੇ ਆਏ ਹਾਂ, ਇੱਕ ਤਾਂ Massey ਬਵੰਜਾ ਪੰਤਾਲੀ ਤੇ ਦੂਜਾ ਟਰਾਲਾ ਸੋਲਾਂ ਸੱਤ ਸਾਈਜ਼ ਦਾ। ਪਹਿਲਾਂ ਆਪਾਂ ਦਿੰਨੇ ਤੁਹਾਨੂੰ Massey ਬਵੰਜਾ ਪੰਤਾਲੀ ਬਾਰੇ ਜਾਣਕਾਰੀ, ਕਰਦੇ ਹਾਂ ਵੀਡੀਓ ਨੂੰ ਸ਼ੁਰੂ। ਆ ਤੁਸੀਂ ਫੋਟੋਆਂ 'ਚ ਜਿਹੜਾ ਟਰੈਕਟਰ ਦੇਖ ਰਹੇ ਹੋ, ਇਹ Massey ਬਵੰਜਾ ਪੰਤਾਲੀ ਦੋ ਹਜ਼ਾਰ ਨੌ ਮਾਡਲ ਹੈ, ਪੰਜਾਬ ਦਾ ਨੰਬਰ। ਬਾਕੀ ਇੰਜਣ ਗੇਅਰ ਲੈਫਟ ਦਾ ਟਰੈਕਟਰ ਬਿਲਕੁਲ ਓਕੇ ਆ, ਕਿਸੇ ਵੀ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ ਆ। ਬਾਕੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਫੋਟੋਆਂ 'ਚ ਦੇਖ ਸਕਦੇ ਆ, ਟਰੈਕਟਰ ਦੇ ਚਾਲੀ ਪੰਤਾਲੀ ਪਰਸੈਂਟ ਟਾਇਰ ਲੱਗੇ ਹੋਏ ਆ। ਰੰਗ ਪੇਂਟ ਦਾ ਟਰੈਕਟਰ ਬਹੁਤ ਸਾਫ਼ ਪਿਆ, ਨੌ ਮਾਡਲ ਦੇ ਹਿਸਾਬ ਨਾਲ ਟਰੈਕਟਰ ਦੀ ਕੰਡੀਸ਼ਨ ਬਹੁਤ ਹੀ ਵਧੀਆ ਪਈ ਆ। ਸ਼ੋ ਸ਼ੂ ਦਾ ਰੰਗ ਵੀ ਤੁਸੀਂ ਦੇਖ ਸਕਦੇ ਆ, ਬਿਲਕੁਲ ਵਧੀਆ ਹਾਲਤ ਦੇ ਵਿੱਚ ਪਿਆ। ਬਾਕੀ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਇਹ ਦੋ ਹਜ਼ਾਰ ਨੌ ਮਾਡਲ ਆ ਤੇ ਇਹਦੀ ਪਾਸਿੰਗ ਟਰੈਕਟਰ ਦੀ ਦੋ ਹਜ਼ਾਰ ਸਤਾਈ ਤੱਕ ਪਈ ਆ। ਜੇ ਕਿਸੇ ਵੀਰ ਨੇ ਨਾਂ ਕਰਾਉਣਾ, ਪਾਸਿੰਗ ਹੈਗੀ ਆ ਟਰੈਕਟਰ ਦੀ, ਨਾਂ ਵੀ ਹੋ ਜਾਊਗਾ। ਬਾਕੀ ਸਰਕਾਰੀ ਨੰਬਰ ਪਲੇਟਾਂ ਵੀ ਲੱਗੀਆਂ ਹੋਈਆਂ ਟਰੈਕਟਰ ਤੇ, ਕਾਗਜ਼ਾਂ ਪੱਤਰਾਂ ਦਾ ਟਰੈਕਟਰ ਬਿਲਕੁਲ ਓਕੇ ਆ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ ਆ। ਬਾਕੀ ਤੁਸੀਂ ਫੋਟੋਆਂ ਟਰੈਕਟਰ ਦੀ ਕੰਡੀਸ਼ਨ ਚੰਗੀ ਤਰ੍ਹਾਂ ਦੇਖ ਸਕਦੇ ਆ। ਇਹ ਟਰੈਕਟਰ ਛੇ ਝਰੀ, ਸਾਦਾ ਸਟੀਅਰਿੰਗ, ਸੈਂਟਰ ਗੇਅਰ ਤੇ ਡਬਲ ਕਲੱਚ ਦੇ ਨਾਲ ਆ। ਬਾਕੀ ਜੇ ਆਪਾਂ ਕੀਮਤ ਦੀ ਗੱਲ ਕਰੀਏ ਤਾਂ ਕੀਮਤ ਮਾਲਕ ਵੀਰ ਇਹ ਟਰੈਕਟਰ ਦੀ ਰੱਖਦੇ ਆ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਮੌਕੇ ਤੇ ਤੁਸੀਂ ਜਦੋਂ ਜਾਓਗੇ, ਮਾਲਕ ਵੀਰ ਤੁਹਾਡਾ ਮਾਣ ਤਾਣ ਕਰ ਦੂਗਾ। ਇਹ ਟਰੈਕਟਰ ਫਰੀਦਕੋਟ ਏਰੀਏ ਦੇ ਵਿੱਚ ਖੜਾ, ਉੱਤੇ ਸਕਰੀਨ ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ ਤੇ ਤੁਸੀਂ ਕਨੈਕਟ ਕਰਕੇ ਲੋਕੇਸ਼ਨ ਵਗੈਰਾ ਮੰਗਾ ਕੇ ਮਾਲਕ ਵੀਰ ਕੋਲ ਜਾ ਕੇ ਟਰੈਕਟਰ ਦੀ ਤਸੱਲੀ ਕਰਕੇ ਸੌਦਾ ਕਰ ਸਕਦੇ ਆ। ਹੁਣ ਆਪਾਂ ਗੱਲ ਕਰਦੇ ਹਾਂ ਟਰਾਲੇ ਬਾਰੇ। ਹਾਂ, ਟਰਾਲਾ ਤੁਸੀਂ ਫੋਟੋਆਂ 'ਚ ਦੇਖ ਸਕਦੇ ਆ। ਜੇ ਆਪਾਂ ਸਾਈਜ਼ ਦੀ ਗੱਲ ਕਰੀਏ ਤਾਂ ਇਹ ਟਰਾਲਾ ਸੋਲਾਂ ਬਾਈ ਸੱਤ ਸਾਈਜ਼ ਦਾ। ਬਾਕੀ ਰੰਗ ਪੇਂਟ ਦਾ ਟਰਾਲਾ ਬਿਲਕੁਲ ਨਵਾਂ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਪੇਸ਼ੀ ਨਹੀਂ, ਬਿਲਕੁਲ ਟਰਾਲਾ ਨਵਾਂ। ਬਾਕੀ ਤੁਸੀਂ ਦੇਖ ਸਕਦੇ ਆ ਟਰਾਲਾ ਫੈਂਸੀ ਲੁੱਕ ਦੇ ਵਿੱਚ ਤਿਆਰ ਹੋਇਆ। ਥੱਲਿਓਂ ਵੀ ਦੇਖ ਸਕਦੇ ਆ ਟਰਾਲੇ ਨੂੰ ਡਬਲ ਜੈਕ ਲੱਗਾ ਹੋਇਆ, ਸਾਈਡ ਤੇ ਵੱਡਾ ਟੂਲ ਬਾਕਸ ਲੱਗਾ ਹੋਇਆ, ਹੋਰ ਵੀ ਅਸੈਸਰੀ ਜਿਹੜੀ ਮੰਜਾ ਵਗੈਰਾ ਸਾਈਡ ਤੇ ਉਹ ਟੰਗਣ ਵਾਲਾ, ਉਹ ਵੀ ਸਾਰਾ ਕੁਝ ਲੱਗਾ ਹੋਇਆ। ਲਾਈਟਾਂ ਲੂਟਾਂ ਬਿਲਕੁਲ ਓਕੇ ਆ, ਸਾਰਾ ਕੁਝ ਚਾਲੂ ਹਾਲਤ ਦੇ ਵਿੱਚ ਆ, ਕੋਈ ਕਮੀ ਪੇਸ਼ੀ ਨਹੀਂ। ਫੈਂਸੀ ਲੁੱਕ ਦੇ ਵਿੱਚ ਟਰਾਲਾ ਤਿਆਰ ਹੋਇਆ ਹੋਇਆ, ਲੋਹਾ ਵੀ ਟਰਾਲੇ ਨੂੰ ਬਹੁਤ ਵਧੀਆ ਲੱਗਿਆ ਹੋਇਆ। ਬਾਕੀ ਜੇ ਆਪਾਂ ਗੱਲ ਕਰੀਏ ਏਰੀਏ ਦੀ ਤਾਂ ਇਹ ਟਰਾਲਾ ਮੁਕਤਸਰ ਸਾਹਿਬ ਏਰੀਏ ਦੇ ਵਿੱਚ ਖੜਾ। ਬਾਕੀ ਫੋਟੋਆਂ 'ਚ ਤੁਸੀਂ ਟਰਾਲੇ ਦੀ ਕੰਡੀਸ਼ਨ ਦੇਖ ਸਕਦੇ ਆ। ਬਾਕੀ ਟਰਾਲੇ ਦੇ ਟਾਇਰ ਪੱਕੇ ਲੱਗੇ ਹੋਏ ਆ ਚਾਰੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਮੀ ਪੇਸ਼ੀ ਨਹੀਂ। ਬਾਕੀ ਜਾਲੀ ਵਾਲਾ ਬੈੱਡ ਲੱਗਾ ਹੋਇਆ। ਸਾਈਜ਼ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਇਹ ਟਰਾਲਾ ਸੋਲਾਂ ਬਾਈ ਸੱਤ ਦਾ। ਬਾਕੀ ਟਰਾਲਾ ਪੂਰਾ ਹੈਵੀ ਮਾਲ ਦੇ ਵਿੱਚ ਤਿਆਰ ਹੋਇਆ ਹੋਇਆ। ਫੋਟੋਆਂ 'ਚ ਤੁਸੀਂ ਕੰਡੀਸ਼ਨ ਵੀ ਦੇਖ ਸਕਦੇ ਆ।
ਏਰੀਆ ਵੀ ਆਪਾਂ ਤੁਹਾਨੂੰ ਦੱਸਤਾ, ਉੱਤੇ ਸਕਰੀਨ 'ਤੇ ਮਾਲਕ ਵੀਰ ਦਾ ਨੰਬਰ ਚੱਲ ਰਿਹਾ, ਉਹ ਨੰਬਰ 'ਤੇ ਤੁਸੀਂ ਕਨੈਕਟ ਕਰਕੇ ਮਾਲਕ ਵੀਰ ਤੋਂ ਰਹਿੰਦੀ ਜਾਣਕਾਰੀ ਲੈ ਸਕਦੇ ਆ, ਲੋਕੇਸ਼ਨ ਵਗੈਰਾ ਮੰਗਾ ਕੇ ਸੌਦਾ ਕਰ ਸਕਦੇ ਆ। ਹੁਣ ਜੇ ਗੱਲ ਕਰੀਏ ਆਪਾਂ ਕੀਮਤ ਦੀ, ਤਾਂ ਕੀਮਤ ਮਾਲਕ ਵੀਰੇ ਟਰਾਲੇ ਦੀ ਰੱਖਦੇ ਆ ਦੋ ਲੱਖ ਨੱਬੇ ਹਜ਼ਾਰ ਰੁਪਈਆ, ਉਹਦੇ 'ਚੋਂ ਤੁਹਾਡਾ ਮੌਕੇ 'ਤੇ ਮਾਣ ਤਾਣ ਹੋ ਜਾਊਗਾ, ਪ੍ਰਾਈਜ਼ ਫਿਕਸ ਨਹੀਂ ਆ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ। ਜੇਕਰ ਵੀਡੀਓ ਦਿੱਤੀ ਜਾਣਕਾਰੀ ਚੰਗੀ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਅੱਗੇ ਹੋਰ ਗਰੁੱਪਾਂ 'ਚ ਸ਼ੇਅਰ ਕਰ ਦਿਓ। ਧੰਨਵਾਦ ਦੋਸਤੋ।